ਮੰਮਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਜੀ ਪੇਰੈਂਟਸ ਮੀਟਿੰਗ ਤੇ, ਆ ਦੋ ਨੰਨੇ ਮੁੰਨੇ ਰਾਹੀਆਂ ਨੂੰ ਲੈ ਕੇ। ਇੱਕ ਨੂੰ ਤਾਂ ਬੁਖਾਰ ਚੜ੍ਹ ਗਿਆ ਸਵੇਰੇ ਸਵੇਰੇ, ਉਦਮ ਨੂੰ ਬੁਖਾਰ ਚੜ੍ਹ ਗਿਆ ਸਵੇਰੇ ਸਵੇਰੇ, ਦੱਸ। ਇੱਕ ਇੱਧਰ ਬੈਠਾ ਸਾਡਾ ਨੰਨਾ ਮੁੰਨਾ ਰਾਹੀ ਹੈ ਜੀ, ਕਿ ਮੈਂ ਰੋਟੀ ਖਾਣੀ ਵੀ ਬੰਦ ਕਰ ਦਿੱਤੀ ਵੀ ਤੂੰ ਗੱਡੀ ਮੈਂ ਰੋਟੀ ਖਾ ਅੱਜ। ਆ ਪਾਣੀ ਬੰਦ ਕਰ ਦਿੱਤਾ ਨਾ?
ਕਰਤੇ ਆ।
ਚੱਲ ਟੈਂਕੀ ਭਰ ਜੂਗੀ, ਬਾਅਦ ਮਾ ਆ ਜਾਊਗਾ।
ਰਾਤ ਕਰ ਰਹੇ ਤੇ ਉਦਮ ਨੂੰ ਬਰਨਾਲੇ ਵਾਸਤੇ ਨੰਨਾ ਮੁੰਨਾ।
ਲਓ ਜੀ, ਤੂੜੀਆਂ ਬਣ ਰਹੀਆਂ। ਚਾਚਾ ਜੀ ਨਾਲ ਹੀ ਰਹਿ ਰਹੀ ਹੈ ਹਨਾ ਹਜੇ। ਮਾਰੀ ਤਾਂ ਆ ਗਈ ਬਾਹਰ ਤੱਕ। ਤੇ ਮੈਂ ਵੇਚਤੀ ਤੂੜੀ?
ਨਾਲ ਨਾਲ ਵੇਚਤੀ ਅਸੀਂ।
ਨਾ, ਹਮੇ ਤਾਂ ਰੱਖੀ ਇਹ ਭੂੰਗ ਵਾਲੇ ਕੁਛ ਨਹੀਂ ਚੱਕ ਰਹੇ, 300 ਰੁਪਏ ਟਰਾਲੀ।
ਨਾਲ ਨਾਲ ਵੇਚਤੀ ਹੁਣ। ਹਾਂ, ਨਾ ਕੁਛ ਨਹੀਂ ਚੱਕ ਰਹੇ।
ਫੇਰ ਫਾਇਦਾ ਕਿਆ ਹੈ? ਅਗਲੇ ਸਾਲ ਦੇਖੀ ਜੋ ਤੂੜੀਆਂ ਕਿੰਨੀਆਂ ਮਹਿੰਗੀਆਂ, ਕਹਿ ਰਹੇ ਐਤਕੀ ਨਾ ਨਾੜਾਂ ਨੂੰ ਅੱਗ ਲਾ ਰਹੇ ਹੈ, ਇੰਨਾ ਬੁਰਾ ਹਾਲ ਹੋ ਰਿਹਾ ਹੈ, ਤਾਂ ਕਰਕੇ।
ਨਾੜਾ ਕੀ ਹੁੰਦਾ ਹੈ?
ਆ ਨਾੜ ਹੈ ਜਿਹੜੀ।
ਆ ਬਣਨੇ ਵਾਲੀ ਤੂੜੀ।
ਪਰਾਲੀ ਦਾ ਨਾੜ ਆਹ। ਇਹਨਾਂ ਨੇ ਪਿੱਛੇ ਹੈਲੋ ਹੁਲੋ ਕਰੀ ਹੋਣੀ ਹੈ।
ਹੈਲੋ।
ਰਾਤ ਨੇ ਆਹ ਕੁੜੀ ਹੈ, ਰਾਤ ਇਹਨੇ ਬਹੁਤ ਰੌਲਾ ਪਾਇਆ ਤਾ, ਦੇਖ ਲੈ ਜੇ ਕਿ ਸਕੂਲ ਮੈਂ ਚੱਲੇ ਆ, ਅੱਜ ਕੀ ਸ਼ਿਕਾਇਤਾਂ ਸੁਣਾਉਂਗੀ ਤੁਹਾਨੂੰ।
ਨਾ, ਸ਼ਿਕਾਇਤ ਕੋਈ ਨਹੀਂ ਲੱਗਦੀ ਹੈ ਮੇਰੇ ਪੁੱਤ ਦੀ।
ਹੈਂ?
ਨਾ।
ਨਾਲੇ ਮੈਨੂੰ ਨਾ ਐਪਲ ਡਾਇਰੀ ਕਿੱਡੀ ਉੱਚੀ ਮਿਲੀ ਵੀ ਹੈ।
ਅੱਛਾ, ਕੁੜੀਆਂ ਹੁੰਦੀਆਂ ਹੀ ਤੇਜ਼ ਐ।
ਓ ਯਾਰ, ਹੌਰਨ ਮਾਰੋ, ਇਹ ਬਕਵਾਸ ਕੁੱਤੇ ਹੈ।
ਇੱਕ ਤਾਂ ਫੌਜ।
ਆਹ ਕੋ ਕੁੱਤਿਆਂ ਕੀ
ਇਹ ਫੌਜ ਉੱਠਦੀ ਹੋਣੀ ਹੈਗੀ।
ਤਨਵੀਰ ਤੇ ਜ਼ਿਆਦਾ ਚੀਕਣਾ ਆਂਦਾ ਤੈਨੂੰ।
ਉੱਠ ਗਿਆ। ਉਹ ਅੱਗੇ ਜਾ ਕੇ ਬੈਠ ਰਿਹਾ ਹੈ। ਉਹ ਉੱਠ ਜਾ। ਇਹ ਉੱਠਦਾ ਹੀ ਨਹੀਂ ਹੈਗਾ। ਦੇਖੀ, ਉੱਠ ਗਿਆ ਕਿ ਨਹੀਂ?
ਚਲੇ ਗਏ।
ਲੈ, ਇਹ ਕਹਾਂ ਜੀ ਸੜ ਕੇ ਮਾਰੀ ਹੈ।
ਹਾਂ।
ਯੋ, ਯੋ, ਦੇਖ ਜੋ, ਦੇਖ ਜੋ, ਦੇਖ ਜੋ, ਇੱਕ ਹੋਰ ਬੈਠ ਰਿਹਾ ਉਰੇ ਨੂੰ ਆ ਕੇ। ਕਹਿ ਰਿਹਾ ਉਹਨੇ ਗੱਡੀ ਪਿੱਛੇ ਕਰ ਲਈ। ਕੈਮਰਾ ਦੇ ਗੱਡੀ ਨੂੰ।
ਚੱਕਦੀ ਮੈਂ, ਚੱਕ।
ਕਿਆ ਥਾ? ਲੋ ਜੀ, ਅਸੀਂ ਆਹ ਪੇੜ ਪੌਦੇ ਲੈ ਲਏ, ਮੀਟਿੰਗਾਂ 'ਚ ਜਾ ਆਏ ਤੇ ਇੱਧਰ ਉਦਮ ਹੋ ਗਿਆ ਬਿਮਾਰ। ਇੱਧਰ ਤਨਵੀਤ ਕੌਰ ਬੈਠੀ ਹੈ, ਦੋਵਾਂ ਦੀ ਮੀਟਿੰਗਾਂ 'ਚ ਘੁੰਮ ਗਏ। ਚੱਲ ਰਹੀ ਮੰਮਾ, ਜ਼ਿਆਦਾ ਲੰਬਾ ਹੈ, ਹਾਂ, ਹਨਾ?
ਹੁਣ ਬਣਾਓ ਇਸ ਕਿਲੇ ਦਾ।
ਮੈਂ ਵੀ ਲੈ ਕੇ ਲਾਉਂਗੀ, ਮੈਂ ਉਹ ਦੂਸਰੇ ਲਾਣੇ, ਇੱਕ ਹੋਰ ਹੁੰਦੀ ਆ, ਪਤਾ ਨਹੀਂ ਕਿਆ ਕਹਿੰਦੇ ਉਹਨੂੰ। ਚਲੋ, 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 ਉਹ ਫਿਰ ਖੜਾਤੀ ਅੱਗੇ। ਹਜੇ ਮੈਂ ਪੱਖਾ ਲੈ ਕੇ ਆਣਾ ਹੈ, ਕੰਟੀਨ ਮਾ ਤੇ ਲੈ ਕੇ ਆਣਾ।
ਆ ਦੇਖੋ, ਇਹ ਕਿਆ ਹਾਲ
ਲੁੱਬੀ ਵਾਸਤੇ।
ਚਲੋ ਹੁਣ ਚੱਲੀਏ ਬਾਜ਼ਾਰ ਵਿੱਚ ਨੂੰ। ਕੁਲਫੀ ਖਾਣੀ ਨਿਆਣੇ ਨੇ?
हाँ।
ਨਿਆਣੇ ਢਿੱਲੇ ਮਿੱਸੇ ਜਿਹੇ ਹੋ ਰਹੇ, ਖਾਣੀ ਹੈ?
हाँ हाँ।
ਕੁਲਫੀ ਤਾਂ ਦੇਖ ਨਾ ਕਰੀ ਐ ਇਹਨੂੰ ਉਦਮ ਨੂੰ।
मन तो नहीं करी।
ਤੈਨੂੰ ਖਿਲਾ ਦੂੰਗੀ। ਉਹ ਤਾਂ ਮੈਂ ਲਿਖੇ ਵੀ ਢਿੱਡ 'ਤੇ ਲੱਤ ਵੱਜ ਗਈ। ਕਹਿ ਰਹੀ ਮੈਨੂੰ ਤਾਂ ਨਹੀਂ ਕਰੀ। ਚੱਲ ਕੋਈ ਨੀ, ਤੈਨੂੰ ਖਿਲਾ ਕੇ ਲੈ ਕੇ ਜਾਊਂਗੀ, ਤੂੰ ਟੈਨਸ਼ਨ ਨਾ ਲੈ।
ओके, बस इसकी डिमांड पूरी करो पहला।
ਪਹਿਲੇ ਇਹਨੂੰ ਲੇਜ਼ਰ ਦਵਾ ਦੇ।
लेजर अपनी।
ਉਰੇ ਆ ਕੇ ਨਾ ਭੀੜ ਜੀ ਬਹੁਤੀ ਹੋ ਜਾਂਦੀ ਹੈ।
फिर तो
ਪੇਟੀਆਂ ਦੇਖੋ ਠੰਡੇ ਦੀਆਂ ਕਿਤਨਾ
ਉਹ ਦੇਖ ਤੱਕ ਦੇ ਫੱਟੇ।
ओह, ਉਹ ਪਿੱਛੇ ਉਹ ਉਧਰ ਦੇਖੋ।
ਇੱਧਰ ਇੱਧਰ ਉਹ ਲੰਘ ਗਏ, ਉਹ ਲੰਘ ਗਏ। ਉਹ ਤੀਵੀਂ
ਆ ਦੇਖੋ ਕਿੰਨੇ ਘੜੇ ਆ।
ਭਰਿਆ ਪਿਆ ਟੈਂਪੂ ਘੜਿਆਂ ਨਾਲ।
ਉਹ ਦੇਖ।
ਟੂਟੀ ਵਾਲੇ ਤਾਂ ਨਹੀਂ ਹੈ?
ਟੂਟੀ ਵਾਲੇ ਨਹੀਂ ਹੈ, ਦੂਸਰੇ ਹੈ।
ਸਿੰਪਲ ਹੈ।
ਹਾਂ, ਵੈਨ ਚ ਹੈ।
ਆ ਦੇ ਟੈਂਪੂ ਲਗਾ, ਮੈਂ ਇੱਧਰ ਹੀ ਨੂੰ ਲਾ ਕੇ ਕੱਢ ਰਹਾ।
ਹੋਰ ਕਿ ਸਾਰਿਆਂ ਨੂੰ ਜਲਦੀ ਲੱਗੀ ਪਈ ਆ। ਉਹ ਦੇਖੋ।
ਆਪਾਂ ਉਰੀ ਲਾ ਲਈਏ, ਲੰਘ ਜੂਗੇ, ਪਿੱਛੇ ਗੱਡੀਆਂ ਨਾ ਲੰਘ ਰਹੀਆਂ। ਸੁਪਿੰਦਰ, ਉਹ ਦੁਕਾਨ ਮਾ ਜਾ ਸਾਹਮਣੇ, ਉਦੋਂ ਜਾ ਚਾਚੀ ਕੇ ਲੈ, ਮੈਂ ਪੈਸੇ ਦਵਾਂ।
ਹਾਂਜੀ। ਚਲੋ।
ਲੈ ਦੇ 1000 ਰੁਪਇਆ।
ਦੱਸ ਹੈ ਕੁੜੀ ਰਸਾਤੀ। ਚੱਲ ਕੋਈ ਨੀ, ਤੈਨੂੰ ਮੈਂ ਦਵਾਉਂਗੀ। ਸਾਹਮਣੇ ਉਦਮ ਉਹ ਲੈ ਰਿਹਾ ਖਿਡੌਣੇ। ਪਤਾ ਨਹੀਂ ਕਿਆ ਕਹਿੰਦਾ, ਲੇਜ਼ਰ ਲੈਣੀ ਹੈ, ਮੈਂ ਗੱਡੀ 'ਚ ਬੈਠੀ ਹਾਂ, ਚਾਚੀ ਨਾਲ ਗਿਆ ਏ। ਤੈਨੇ ਬ੍ਰੈਡ ਪਕੌੜਾ ਖਾਣਾ? ਹੋਰ ਕੁਛ? ਹੋਰ ਕੁਛ ਨਹੀਂ ਖਾਣਾ? ਕੁਲਫੀ, ਮਿੱਠੀ ਲੱਸੀ ਪੀਣੀ?
हैं?
चाची दो।
देखा क्या लेकर आया।
ये चार्जर।
कांस की लेजर है, दिखाई क्या करूगी आहा?
ग्रीन लेजर है।
बैटरी आहा।
लेजर है।
किसके मारने का लेजर?
ये चाबी के पीछे लॉक में लग जाएगा।
ਹੁਣ ਬਣਾ, ਬਣਾ, ਬਣ ਰਹੀ, ਠੀਕ ਆ? ਹੈਂ?
ਹਾਂਜੀ।
ਪਰ ਇੱਕ ਹੈ, ਦੇਖ ਲੈ, ਬਾਜ਼ਾਰ ਮਾ ਖੁੱਲ੍ਹ ਦੇਖ ਲੈ ਕਿੰਨੀ ਪਈ ਹੈ। ਉਦਮਾ, ਕੋਈ ਫਰੂਟ ਲੈਣਾ? ਅਮਰੂਦ ਖਾਊਂਗਾ? ਹੋਰ ਕੀ ਖਾਊਂਗਾ? ਲੇਜ਼ਰ ਖਾ ਤਾਂ ਲਈ 400 ਕੀ।
ਚਲੋ, ਆਈਸਕ੍ਰੀਮ ਖਾ ਲਾਂਗੇ।
ओ, पहले कह रहा था ना, ਹੁਣ ਨਹੀਂ, ਹੁਣ ਨਹੀਂ। ਚੱਲ, ਪਹਿਲਾਂ ਦਵਾ ਦੋ ਸਾਨੂੰ।
क्या लेना था, ਮੈਂ ਦੱਸੋ।
ਆਈਸਕ੍ਰੀਮ।
ਉਰੇ ਤਾਂ ਆਈਸਕ੍ਰੀਮ ਹੀ ਨਹੀਂ ਹੈਗੀ।
ਅੱਗੇ ਹੈ, ਸਿੱਧਾ ਜਾ ਕੇ ਮਿਲਦੀ।
ਖੁੱਲ੍ਹ ਪਈ ਹੈ ਬਾਜ਼ਾਰ।
ਕਿੰਨੇ ਸੋਹਣੇ ਕੱਪੜਿਆਂ ਦਾ ਪ੍ਰਿੰਟ ਜਿਹਾ ਲੱਗਾ।
ਉਹ ਨਹੀਂ ਮਿਲੀ ਮਾਮੀ ਨੂੰ ਲੱਡੂਆਂ ਜਿਹੀ ਵਾਲੀ ਚੁੰਨੀ। ਕਿਹੜੀ ਲੱਡੂਆਂ ਵਾਲੀ ਚੁੰਨੀ, ਕਹਾਂ ਆ ਉਹ?
ਅੱਛਾ, ਪਤਾ ਨਹੀਂ।
ਸਪਿੰਦਰ, ਆਹ ਪਿੰਕ ਜਿਹਾ ਪ੍ਰਿੰਟ ਕਿੰਨਾ ਸੋਹਣਾ ਆਹ ਜਿਹੜਾ ਪਿਆ।
ਹਾਂ।
ਉਹ ਪੀਲਾ ਜਿਹਾ ਵੀ ਸੋਹਣਾ ਹੈ। ਉਦੋਂ ਤਾਂ ਬੈਠੇ ਰਹੋਗੇ ਗੱਡੀ ਮੈਂ ਥੋੜੀ ਕੁ ਦੇਰ।
ਸਟਾਰਟਰ।
ਪਿੰਕ ਪਿੰਕ ਸੋਹਣੇ ਲੱਗਾ ਹੈ। ਲੋ ਜੀ, ਆਪਾਂ ਆ ਗਏ ਬਾਜ਼ਾਰ 'ਚ। ਆਹ ਵਾਲਾ ਪ੍ਰਿੰਟ ਬਹੁਤ ਸੋਹਣਾ। ਮੈਨੂੰ ਵੀ ਉਹੀ ਪਸੰਦ ਆਇਆ। ਪਸੰਦ ਆਪਣੀ ਦੋਨਾਂ ਕੀ ਸੇਮ ਹੈ। ਮੈਨੂੰ ਵੀ ਉਹੀ ਪ੍ਰਿੰਟ ਸੋਹਣਾ ਲੱਗਿਆ, ਮੈਂ ਬਾਹਰ ਤੇ ਦੇਖ ਕੇ ਤੈਨੂੰ ਕਹਿ ਹਾਂ।
ਪਏ ਆ ਉਹਨਾਂ ਬਣ ਕੇ।
ਉਹ ਲੈਣਾ ਇੱਕ ਮਾਫਰਲ ਤੇ ਲਊਂਗੀ। ਇਹ ਆ ਲੱਡੂਆਂ ਵਾਲੀ ਚੁੰਨੀ ਕਹਿੰਦੀ ਹੋਣੀ ਮਾਮੀ।
ਕਿਹੜੀ?
ਆਹਾ।
ਹਾਂ, ਇਹ ਜੀ।
ਪਲੇਨ। ਚੱਲ ਪਹਿਲਾਂ ਉੱਥੇ ਜਾਈਏ, ਫਿਰ ਲੈ ਕੇ ਜਾਉਂਗੇ ਲੱਡੂਆਂ ਵਾਲੀ ਚੁੰਨੀ। ਤਾਂ ਹੀ ਹੋ ਗਈ, ਮੈਂ ਤਾਂ ਲੱਡੂਆਂ ਵਾਲੀ ਚੁੰਨੀ ਲੈਣੀ ਹੈ। ਹਾਂ, ਇਸ ਨਾਲ ਲਊਂਗੀ। ਮਾਫ। ਲੋ ਜੀ, ਆਪਾਂ ਘਰੇ ਆ ਗਏ ਸੀਗੇ, ਸ਼ਾਮ ਦਾ ਟਾਈਮ ਹੋ ਗਿਆ। ਵਿਹੜੇ ਦੀ ਸਫਾਈ ਤਾਂ ਆਪਾਂ ਨੇ ਕਰਤੀ ਸੀਗੀ ਸਵੇਰੇ ਸਾਰੀ। ਆ ਦੇਖੋ, ਤੇ ਮੈਨੂੰ ਇੱਕ ਕਮੈਂਟ ਆਇਆ, ਕਹਿੰਦੇ ਵਿਹੜੇ ਦੀ ਸਫਾਈ ਤਾਂ ਕਰ ਲੈ। ਲਓ ਜੀ, ਕਰ ਲਈ ਆਪਾਂ ਨੇ ਵਿਹੜੇ ਦੀ ਸਫਾਈ। ਅੱਗੇ ਕਿਹੜੇ ਤੁਸੀਂ ਕਰਨ ਆਉਂਦੇ ਹੋ ਕਮੈਂਟ ਕਰਨ ਵਾਲੇ? ਇੱਕ ਭੈਣ ਭਰਾ ਮੇਰੇ, ਪਤਾ ਨਹੀਂ ਕੌਣ ਹੈ, ਕਹਿੰਦੇ ਵਿਹੜੇ ਦੀ ਸਫਾਈ ਕਰ ਲੈ। ਜਦੋਂ ਟਾਈਮ ਲੱਗਦਾ ਏ ਤੇ ਜਦੋਂ ਦਿਲ ਕਰਦਾ ਏ, ਆਪਾਂ ਉਦੋਂ ਵਿਹੜੇ ਦੀ ਸਫਾਈ ਕਰਦੇ ਆਂ, ਤੇ ਨਾ ਆਪਣੇ ਕੋਲ ਟਾਈਮ ਹੁੰਦਾ ਏ। ਠੀਕ ਹੈ, ਜਦੋਂ ਜੀ ਕਰਦਾ ਏ ਕਰ ਲੈਂਦੇ ਹਾਂ ਸਫਾਈ, ਨਹੀਂ ਜੀ ਕਰਦਾ ਨਹੀਂ ਸਫਾਈ ਕਰਦੇ ਆਪਾਂ। ਤੇ ਅੱਜ ਆਪਣੇ ਫੁੱਲ ਬੂਟਿਆਂ ਨੂੰ ਪਾਣੀ ਬਿਲਕੁਲ ਨਹੀਂ ਆਇਆ ਹੈਗਾ, ਕਿਉਂਕਿ ਮੈਂ ਚਲੀ ਗਈ ਸੀਗੀ। ਦੇਖਦੀ ਹਾਂ ਟੁੱਲੂ ਪੰਪ ਚਲਾ ਕੇ, ਜੇ ਪਾਣੀ ਆਂਦਾ ਹੋਇਆ ਮਾੜਾ ਮੋਟਾ ਨਾ। ਉਹ ਇੱਕ ਕਿਆਰੀ ਨੂੰ ਆਇਆ, ਗੱਡੀ ਧੋ ਲਈ ਸੀਗੀ ਸਵੇਰੇ ਮੈਂ। ਤੇ ਉਦੋਂ ਮੈਨੂੰ ਬੁਖਾਰ ਜਿਹੜਾ ਚੜ੍ਹਨੋਂ ਹਟ ਹੀ ਨਹੀਂ ਰਿਹਾ, ਨਾਲੇ ਮੈਂ ਦਵਾਈ ਵੀ ਦਵਾ ਲਈ ਹਨਾ। ਪਹਿਲਾਂ ਤਾਂ ਉੱਥੇ ਚੜ੍ਹ ਗਏ ਸੀਗੇ ਨਾ ਸਕੂਲ 'ਚ PTM ਤੇ, ਸਗੋਂ ਇਹਦੇ ਮੈਮ ਕਹਿੰਦੇ ਸੀਗੇ, ਕਹਿੰਦੇ ਵੀ ਜੇ ਬੁਖਾਰ ਹੈ ਨਾ ਵੀ ਤੁਸੀਂ ਲੈ ਕੇ ਨਹੀਂ ਆਉਣਾ ਸੀਗਾ। ਮੈਂ ਕਿਹਾ ਮੈਂ ਤਾਂ ਤਾਂ ਲੈ ਕੇ ਆਈ ਹਾਂ ਵੀ ਚਲੋ ਨਾਲੇ ਉਹ ਹੋ ਜਾਊਗਾ, ਕਿਆ ਕਹਿੰਦੇ ਆ, ਵੀ ਨਾਲੇ ਦਵਾਈ ਦਵਾ ਹੋ ਜੂਗੀ। ਮੈਡਮ ਕਹਿੰਦੇ ਤੁਸੀਂ ਫਿਰ ਹੁਣ ਇਹਨੂੰ ਲੈ ਜਾਓ, ਵੀ ਸਾਰੇ ਟੀਚਰਾਂ ਕੋਲੇ ਨਾ ਜਾਏ, ਮੈਨੂੰ ਲੱਗਦਾ ਟੂਟੀ ਆ ਲਈ ਪਹਿਲਾਂ ਕਿਤੇ। ਪਾਣੀ ਚੱਲਿਆ ਹੋਇਆ ਇੱਥੇ ਮਾੜਾ ਮੋਟਾ ਦਾ। ਹੁਣ ਵੀ ਬੁਖਾਰ ਚੜ੍ਹ ਗਿਆ ਸੀਗਾ, ਹੁਣ ਦੁਬਾਰੇ ਦਵਾਈ ਦਿੱਤੀ ਹੈ। ਹਰ 6 ਘੰਟੇ ਬਾਅਦ ਬੁਖਾਰ ਚੜ੍ਹ ਰਿਹਾ, ਪਤਾ ਨਹੀਂ ਕਿਉਂ ਚੜ੍ਹ ਰਿਹਾ ਹੈ, ਕੀ ਗੱਲ ਹੋ ਗਈ ਹੈ ਨਾ, ਸਮਝ ਨਹੀਂ ਆ ਰਹੀ ਹੈਗੀ। ਜਦੋਂ ਸਵੇਰੇ ਉੱਠਿਆ, ਬੁਖਾਰ ਚੜ੍ਹਿਆ ਹੋਇਆ ਉੱਠਿਆ। ਤੇ ਆਪਾਂ ਤਾਂ ਖੇਤਾਂ 'ਚ ਵੀ ਨਹੀਂ ਜਾ ਸਕੇ ਹੈਗੇ ਵੀ ਤੁਹਾਨੂੰ ਰੀਪਰ ਚੱਲਦਾ ਦਿਖਾ ਦਈਏ। ਇੱਧਰ ਚਾਚਾ ਜੀ ਉਹਨਾਂ ਦੀ ਤੂੜੀ ਬਣ ਰਹੀ ਹੈ, ਇਹ ਦੇਖ ਲਓ ਤੁਸੀਂ ਰੀਪਰ ਚੱਲਦਾ। ਪਹਿਲਾਂ ਆਪਾਂ ਟੁੱਲੂ ਪੰਪ ਚਲਾ ਦਈਏ ਨਾ, ਟੁੱਲੂ ਪੰਪ ਤਾਂ ਚਲਾਤੇ ਆ, ਪਾਣੀ ਚਲਾ ਦਈਏ, ਬੂਟਿਆਂ ਨੂੰ ਪਾਣੀ ਆ ਜਾਊਗਾ। ਆਹ ਕਬਾੜ ਜਿਹਾ ਪੱਟਣਾ ਹੈ ਹਜੇ। ਲਓ ਜੀ, ਰੀਪਰ ਚੱਲਦਾ ਦੇਖ ਲਓ, ਤੂੜੀ ਬਣ ਰਹੀ ਹੈ। ਆਹ ਫੁੱਲਾਂ ਦੀ ਵੇਲ ਦਾ ਵਿਚਾਰੀ ਦਾ ਬਾਹਲਾ ਬੁਰਾ ਹਾਲ ਹੋਇਆ ਪਿਆ, ਇਹਨੂੰ ਟਾਈਮ ਹੀ ਨਹੀਂ ਲੱਗਦਾ ਸਾਂਭਣ ਦਾ, ਗਰਦ ਆ ਰਹੀ ਹੈ ਬਹੁਤ ਜ਼ਿਆਦਾ। ਇੱਧਰ ਆਪਣੀ ਤੂੜੀ ਬਣ ਰਹੀ ਹੈ, ਆਪਣੀ ਟਰਾਲੀ ਆਈ ਹੋਈ ਤੂੜੀ ਦੀ। ਆਹ ਬੇਲ ਜਿਹੀ ਲਵਾਈ ਸੀਗੀ ਸਰਦਾਰ ਜੀ ਨੇ ਹਨਾ, ਉਦੋਂ ਦਾ ਇਹ ਚੱਲੀ ਨਹੀਂ, ਸਾਨੂੰ ਐ ਹੋ ਗਿਆ ਵੀ ਇਹ ਸੁੱਕ ਗਈ ਹਨਾ, ਹੁਣ ਇਹ ਚੱਲ ਗਈ। ਇਹ 'ਚ ਪਾਣੀ ਪਾਇਆ ਕਰੂੰਗੀ। ਫੁੱਲਾਂ ਵਾਲੀ ਬੇਲ ਹੈ, ਆਹ ਕਬਾੜ ਜਿਹਾ ਪੱਟਣ ਵਾਲਾ ਹੋਇਆ ਪਿਆ ਹਜੇ। ਆ ਨਿੰਬ ਪਤਾ ਨਹੀਂ ਕਾਹਤੋਂ ਸੁੱਕ ਗਈ। ਤੁਸੀਂ ਵੀ ਦੱਸਿਓ ਵੀ ਤੁਹਾਡੇ ਵੱਲ ਵੀ ਨਿੰਬਾਂ ਸੁੱਕੀਆਂ ਨੇ ਜਾਂ ਸਾਡੇ ਵੱਲ ਸੁੱਕੀਆਂ। ਸਾਡੇ ਤਾਂ ਕਈ ਨਿੰਬਾਂ ਸੁੱਕ ਗਈਆਂ ਹਨਾ। ਚਲੋ ਜੀ, ਇਹਨਾਂ ਨੂੰ ਪਾਣੀ ਦੇ ਦਈਏ ਹੁਣ ਸ਼ਾਮ ਨੂੰ, ਨਾਲੇ ਵਧੀਆ ਦੇ ਹੋ ਜਾਊਗਾ, ਪਰ ਤਾਂ ਜੇ ਪਾਣੀ ਪੂਰਾ ਪਊਗਾ ਪਾਣੀ ਦਾ, ਨਹੀਂ ਤਾਂ ਨਹੀਂ ਮੈਨੂੰ ਲੱਗਦਾ ਪਾਣੀ ਦਾ ਪੂਰਾ ਪਊਗਾ। ਇੱਥੇ ਕੁ ਜੇ ਲਾਈਆਂ ਸੀਗੀਆਂ ਆਪਾਂ ਨੇ ਉਹ ਬੇਲਾਂ। ਆ ਦੇਖੋ, ਅਰਬੀ ਦਾ ਪੱਤਾ ਨਿਕਲ ਰਿਹਾ ਇੱਕ। ਪਹਿਲਾਂ ਇਹ ਕੁੱਤਿਆਂ ਨੇ ਪੱਟਤੀ ਸੀਗੀ, ਫਿਰ ਮੈਂ ਹੀ ਲਾਤੀ, ਇੱਕ ਨਿਕਲਿਆ। ਚਲੋ ਇੱਕ ਨਾਲੇ ਕਾਫੀ ਹੋ ਜੂਗੀ।
ਆਪਣੇ ਚੀਕੂ ਨੂੰ ਵੀ ਫਲ ਆ ਰਿਹਾ ਹੈ, ਝੜ ਗਿਆ। ਲੈ, ਇਹਦਾ ਫਲ ਪਤਾ ਨਹੀਂ ਕਿਉਂ ਝੜ ਰਿਹਾ, ਪਹਿਲਾਂ ਵੀ ਝੜ ਗਿਆ ਸੀਗਾ। ਆ ਇੱਥੇ ਲਾਈਆਂ ਸੀਗੀਆਂ ਆਪਾਂ ਨੇ ਬੇਲਾਂ, ਇੱਕ ਤਾਂ ਆ ਲਾਈ ਹੋਈ ਹੈ, ਇੱਕ ਆ ਰਹੀ, ਇੱਕ ਦੋ ਹੋਰ ਹੈ। ਬੈਂਗਣ ਦਾ ਬੂਟਾ ਤਾਂ ਮੈਨੂੰ ਕੋਈ ਲੱਗਦਾ ਨਹੀਂ ਵੀ ਚੱਲੂਗਾ। ਹੁਣ ਦੇਖਦੇ, ਕੁਛ ਖਾਧਾ ਵੀ ਨਹੀਂ ਇੱਕ ਤਾਂ ਉੱਦਮ ਨੇ ਸਵੇਰ ਦੇ ਨੇ, ਕੁਛ ਖਾਏ ਲਵੇ ਨਿਆਣਾ। ਮੈਂ ਨਾ ਉਹ ਲੈ ਕੇ ਆਈ ਸੀਗੀ ਮੱਛਰਾਂ ਤੋਂ, ਉਹ ਇੱਕ ਉਹ ਹੁੰਦੀ ਹੈ ਨਾ ਫੁਹਾਰੇ ਜਿਹੇ ਹੁੰਦੇ ਆ ਬੋਤਲ 'ਚ ਪਾ ਕੇ ਨਾ, ਡੀਜ਼ਲ ਪਾਉਂਗੀ ਬੋਤਲ 'ਚ ਤੇ ਫਿਰ ਉਹਨੂੰ ਅੰਦਰ ਹਨਾ ਕਮਰੇ ਦੇ ਖਾਲਾਂ ਖੁੰਝੇ 'ਚ ਸਿੱਟੂੰਗੀ। ਮੱਛਰ ਬਹੁਤ ਹੋਏ ਪਏ ਨੇ, ਬਹੁਤ ਜ਼ਿਆਦਾ। ਮੇਰਾ ਵੀ ਢਿੱਡ ਨਹੀਂ ਠੀਕ ਹੋ ਰਿਹਾ, ਢਿੱਡੇ ਦੁਖੀ ਜਾਂਦੇ ਪਏ ਨੇ ਕਾਹਤੋਂ। ਆ ਦੇਖੋ ਇੱਧਰ ਫੁੱਲ ਬੂਟੇ ਆਪਣੇ। ਇੱਧਰ ਤਾਂ ਇਹ ਇੰਨੇ ਸੋਹਣੇ ਹੋ ਗਏ ਸੀਗੇ, ਕੋਈ ਚੀਜ਼ ਖਾ ਗਈ, ਕੋਈ ਡੰਗਰ ਆਇਆ ਹੋਣਾ ਮੈਨੂੰ ਲੱਗਦਾ। ਦੇਖੋ, ਆ ਦੇਖੋ, ਆ ਸਾਰੇ ਚੱਕ ਤੇ ਉੱਪਰ। ਬਹੁਤ ਸੋਹਣੇ ਹੋ ਗਏ ਸੀਗੇ ਇਹ ਬੂਟੇ ਨਹੀਂ। ਚਲੋ ਜੀ, ਅੰਦਰ ਚੱਲੀਏ ਹੁਣ ਆਪਾਂ, ਅੰਦਰ ਜਾ ਕੇ ਰੋਟੀ ਪਾਣੀ ਦਾ ਕਰੀਏ ਕੁਛ, ਦੇਖੀਏ। ਆਹ ਪਤਾ ਨਹੀਂ ਕੀ ਕਣਕ ਦੀਆਂ ਬੱਲਾਂ ਜਿਹੀਆਂ ਨੇ। ਪਹਿਲਾਂ ਬਾਹਰੇ ਘੁੰਮ ਕੇ ਆਈਏ, ਬਾਅਦ ਚ ਜਾਵਾਂਗੇ ਅੰਦਰ ਤਾਂ। ਕਹਿ ਮੈਂ ਨਹੀਂ ਜਾਂਦੀ। ਕਬੂ ਕਹਿੰਦੇ ਮੈਂ ਨਹੀਂ ਜਾਂਦੀ। ਹਟਦੀ ਨਹੀਂ
ਅੱਜ ਕੱਲ ਪੂਜੀ ਦਾ ਬਰਥਡੇ ਹੈ, 12 ਵਜੇ ਵਿਸ਼ ਕਰੂੰਗਾ।
ਹੈ।
ਕੱਲ ਪੂਜੀ ਦਾ ਬਰਥਡੇ ਹੈ।
ਛੱਡ ਦੇ ਉਹਨੂੰ, ਤੰਗ ਕਰ ਲਿਆ ਕੁੜੀ ਨੂੰ। ਦੇਖ ਦੇਖ ਦੇਖ, ਉੱਦਮ ਨੂੰ ਫੇਰ ਬੁਖਾਰ ਚੜ ਗਿਆ ਦਾ। ਹੋਰ ਹੈ
ਬਾਈ ਵੀ ਲੱਗ ਗਈ।
ਨਹੀਂ, ਬੁਖਾਰ 6 ਘੰਟੇ ਬਾਅਦ ਚੜ ਰਹੇ ਨਾ।
ਤੁਸੀਂ 2-4 ਘੰਟੇ ਬਾਅਦ।